ਜ਼ਮੀਨ ਕਿਤੇ ਡੂਢ ਕਿੱਲਾ, ਕਿਤੇ ਦੋ ਕਿੱਲੇ। ਆਮ ਆਦਮੀ ਪਾਰਟੀ ਗੁੰਡਾ ਗਰਦੀ ਮੁਰਦਾਬਾਦ, ਬੀਜੇਪੀ ਏਕਤਾ ਡਕੌਂਦਾ ਜਿੰਦਾਬਾਦ, ਜਿੰਦਾਬਾਦ। ਹੁਣ ਭਰਾਵੋ, ਆਪਾਂ ਇੱਥੇ।
ਮੈਂ ਮਨਜੀਤ ਸਿੰਘ ਧਨੇਰ, ਸੂਬਾ ਕਾਰਜਕਾਰੀ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਇੱਥੇ ਬਰਨਾਲਾ ਵਿਖੇ ਪਹੁੰਚ ਰਹੇ ਆ, ਅੱਜ ਤੁਸੀਂ ਇੱਥੇ ਜਿਹੜਾ ਹੈਗਾ ਚੱਕਾ ਜਾਮ ਕਰਕੇ ਬੈਠੇ ਹੋ, ਕੀ ਮਸਲਾ, ਕੀ ਦਿੱਕਤ ਆਈ ਹੈ?
ਨਹੀਂ, ਅਸੀਂ ਹਾਲੇ ਚੱਕਾ ਜਾਮ ਨਹੀਂ ਕੀਤਾ, ਬੈਠੇ ਹਾਂ, ਵੇਟ ਕਰ ਰਹੇ ਹਾਂ। ਸਾਨੂੰ ਪੁਲਿਸ ਨੇ ਰੋਕਿਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਰਾਜਗੱਦੀ ਤੇ ਨਹੀਂ ਸੀ ਪੰਜਾਬ ਦੀ ਤੇ, ਤਾਂ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਸੀ ਲੋਕਾਂ ਨੂੰ ਵੀ ਜਿਹੜੇ ਸਿਆਸੀ ਲੀਡਰ ਹੁੰਦੇ ਆ, ਉਹਨਾਂ ਨੂੰ ਚੋਣਾਂ ਵੇਲੇ ਸਵਾਲ ਪੁੱਛਿਆ ਕਰੋ। ਅਸੀਂ ਆਹ ਸਵਾਲਾਂ ਦੀ ਲਿਸਟ ਲੈ ਕੇ ਆਏ ਹਾਂ, ਜਿਹਦੇ ਵਿੱਚ ਖਾਸ ਕਰਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਇਹ ਸਾਨੂੰ ਕਿਹਾ ਸੀ ਵੀ ਕਿਸਾਨ ਬਿਨਾਂ ਵਜ੍ਹਾ ਜਗ੍ਹਾ ਭਾਲਦੇ ਰਹਿੰਦੇ ਆ ਸੜਕਾਂ ਰੋਕਣ ਵਾਸਤੇ ਜਾਂ ਮੁਜ਼ਾਹਰੇ ਕਰਨ ਵਾਸਤੇ। ਅਸੀਂ ਮਾਨਯੋਗ ਮੁੱਖ ਮੰਤਰੀ ਨੂੰ ਇਹ ਅੱਜ ਅਪੀਲ ਕਰਨ ਆਏ ਆ ਵੀ ਪਿੰਡ ਕੁਲਰੀਆਂ ਦਾ ਜਿਹੜਾ ਮਸਲਾ ਹੈ, ਜਿਹੜੇ ਕਿਸਾਨਾਂ ਨੂੰ ਉੱਨੀ ਸੌ ਬਾਹਠ ਦੇ ਵਿੱਚ ਮਰੱਬੇਬੰਦੀ ਵਿਭਾਗ ਨੇ ਜ਼ਮੀਨ ਦੇਤੀ ਸੀ, ਜਿਹੜੀ ਉਹਨਾਂ ਦੀ ਜ਼ਮੀਨ ਘੱਟ ਸੀ, ਉਸ ਜ਼ਮੀਨ ਦੀ ਘਾਟ ਪੂਰੀ ਕੀਤੀ। ਕਿਸੇ ਨੂੰ ਤਿੰਨ ਕਨਾਲਾਂ, ਕਿਸੇ ਨੂੰ ਚਾਰ ਕਨਾਲਾਂ, ਕਿਸੇ ਨੂੰ ਪੰਜ ਕਨਾਲਾਂ, ਉਹ ਘੱਟੋ ਘੱਟ ਚਾਰ ਸੌ ਕਨਾਲ ਜ਼ਮੀਨ ਆ ਜਿਹੜੀ ਦੁਬਾਰੇ ਉਹਨਾਂ ਕਿਸਾਨਾਂ ਨੂੰ ਦੇਤੀ। ਪਰ ਮੁੱਖ ਮੰਤਰੀ ਦੇ ਇੱਕ ਹੁਕਮ ਤੇ ਵੀ ਜਿਹੜੀਆਂ ਸਾਂਝੀਆਂ ਸ਼ਾਮਲਾਟਾਂ ਛਡਾ ਲੈਣੀਆਂ, ਇਸ ਤੇ ਜਿਹੜਾ ਉੱਥੋਂ ਦਾ ਸਰਪੰਚ ਸੀ ਰਾਜੂ, ਜਿਹੜਾ ਗੁੰਡਾ ਗਰੋਹ ਦਾ ਸਰਗਣਾ, ਪਹਿਲਾਂ ਵੀ ਭੂਮੀ ਮਾਫੀਆ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਉਹਦੀ ਆਦਤ ਸੀ, ਉਹਨੇ ਇਹ ਬਹਾਨਾ ਲੈ ਕੇ ਤਾਂ ਜਿਹੜੀ ਉਹ ਦੋ ਦੋ ਚਾਰ ਚਾਰ ਕਨਾਲਾਂ ਜ਼ਮੀਨ ਸੀ ਉਹਦੀ ਬੋਲੀ ਕਰਨੀ ਚਾਹੀ ਪੰਚਾਇਤੀ ਤੌਰ ਤੇ, ਜਿਹੜੀ ਕਾਨੂੰਨੀ ਤੌਰ ਤੇ ਵੀ ਗਲਤ ਸੀ, ਕੋਈ ਮਨਜ਼ੂਰੀ ਨਹੀਂ ਸੀ ਲਈ, ਕਿਉਂਕਿ ਸੱਠ ਸੱਠ ਪਚਵੰਜਾ ਪਚਵੰਜਾ ਸਾਲਾਂ ਤੋਂ ਕਿਸਾਨ ਉਹਦੇ ਉੱਤੇ ਕਾਬਜ਼ ਨੇ। ਨਾ ਤਾਂ ਉਹਨਾਂ ਦਾ ਕਬਜ਼ਾ ਤੁੜਾਇਆ, ਨਾ ਕੋਈ ਅਦਾਲਤੀ ਹੁਕਮ ਆਇਆ, ਹਿੱਕ ਦੇ ਜ਼ੋਰ ਮਤਲਬ ਜ਼ਮੀਨ ਹਥਿਆਉਣੀ ਚਾਹੀ। ਤਾਂ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਕੋਲੇ ਆਏ, ਅਸੀਂ ਉਹਨਾਂ ਦੀ ਸਪੋਰਟ ਕੀਤੀ। ਇੱਕ ਸਾਲ ਤੋਂ ਅਸੀਂ ਉਹ ਸੰਘਰਸ਼ ਲੜ ਰਹੇ ਹਾਂ ਲਗਾਤਾਰ। ਪੰਜਾਬ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਉਹ ਮਸਲਾ। ਮੁੱਖ ਮੰਤਰੀ ਨਾਲ ਸਾਡੀ ਮੀਟਿੰਗ ਹੋਈ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ, ਉਸ ਮੰਗ ਪੱਤਰ ਦੇ ਵਿੱਚ ਇਹ ਮੰਗ ਹੈ। ਉੱਥੇ ਕੁਲਦੀਪ ਸਿੰਘ ਧਾਲੀਵਾਲ ਨੇ ਮੰਨਿਆ ਸੀ ਵੀ ਅਸੀਂ ਇਹ ਮਸਲਾ ਹੱਲ ਕਰਾਵਾਂਗੇ। ਉਸ ਤੋਂ ਬਾਅਦ ਉੱਨੀ ਜਨਵਰੀ ਨੂੰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਠੀਕਰੀਵਾਲ ਸਾਨੂੰ ਮਿਲੇ, ਉਹ ਵੀ ਕਹਿੰਦੇ ਹੱਲ ਕਰਾ ਦਿਆਂਗੇ। ਉਸ ਤੋਂ ਬਾਅਦ ਛੱਬੀ ਜਨਵਰੀ ਨੂੰ ਸਾਡਾ ਤਿੰਨ ਸੌ ਬੰਦਾ ਗ੍ਰਿਫਤਾਰ ਹੋਇਆ, ਉਦੋਂ ਵੀ ਕਹਿੰਦੇ ਮਤਲਬ ਅਸੀਂ ਹੱਲ ਕਰਾ ਦਿਆਂਗੇ, ਪਰ ਹੱਲ ਨਹੀਂ ਹੋਇਆ। ਉੱਥੋਂ ਦੇ ਐਸਐਸਪੀ ਨੇ ਸਾਡੇ ਨਾਲ ਵਾਰ-ਵਾਰ ਵਾਅਦੇ ਕੀਤੇ, ਅਸੀਂ ਐਜੀਟੇਸ਼ਨ ਪਿੱਛੇ ਪਾਉਂਦੇ ਰਹੇ। ਤਾਂ ਸਾਡਾ ਜਿਹੜਾ ਲਗਾਤਾਰ ਤਿੰਨ ਮਹੀਨੇ ਡੀਐਸਪੀ ਦੇ ਸ਼ਾਂਤਮਈ ਧਰਨਾ ਚੱਲਿਆ, ਉਹ ਸੀ ਸਰਪੰਚ ਦੀ ਗ੍ਰਿਫਤਾਰੀ ਕਰਨ ਦੀ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਨ ਦੀ। ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ। ਜਦੋਂ ਤੋਂ ਚੋਣਾਂ ਦਾ ਐਲਾਨ ਹੋਇਆ, ਅਸੀਂ ਐਸਐਸਪੀ ਦਾ ਘਿਰਾਓ ਕਰਕੇ ਮਾਨਸਾ ਦੇ ਵਿੱਚ ਤਿੰਨ ਸੌ ਸੱਤ ਦਾ ਪਰਚਾ ਉਹ ਸਰਪੰਚ ਤੇ ਦਰਜ ਕਰਾਤਾ। ਅਫਸੋਸ ਸਾਨੂੰ ਇਸ ਗੱਲ ਦਾ ਵੀ ਜਿਹੜਾ ਸਾਨੂੰ ਅੱਜ ਵੀ ਆਮ ਆਦਮੀ ਪਾਰਟੀ ਦੇ ਗੁੰਡਿਆਂ ਦੇ ਗੱਠਜੋੜ ਦੇ ਨਾਅਰੇ ਲਾਉਣੇ ਪੈ ਰਹੇ ਆ, ਉਹ ਕਮਾਲ ਹੈ ਵੀ ਬੁੱਧ ਸਿੰਘ ਜਿਹੜਾ ਇਹਨਾਂ ਦਾ ਬੁੱਧਰਾਮ ਹੈ ਪਾਰਟੀ ਪ੍ਰਧਾਨ ਮਾਨਸਾ ਦੇ ਵਿੱਚ, ਉਹ ਗੁੰਡਾ ਸਰਪੰਚ ਸਾਡੇ ਲੋਕਾਂ ਨੂੰ ਧਮਕਾ ਰਿਹਾ ਪਿੰਡਾਂ ਦੇ ਵਿੱਚ ਜਾ ਕੇ ਭਾਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੂੰ, ਤੇ ਉਹ ਇਹਨਾਂ ਦੀ ਮੁਹਿੰਮ ਦੀ ਅਗਵਾਈ ਕਰ ਰਿਹਾ। ਫਿਰ ਦੂਜੀਆਂ ਸਰਕਾਰਾਂ ਵੀ ਗੁੰਡਿਆਂ ਨੂੰ ਪਾਲਦੀਆਂ ਸੀ ਤੇ ਆਮ ਆਦਮੀ ਪਾਰਟੀ ਦਾ ਹੋਇਆ। ਸਵਾਲ ਕਰ ਰਹੇ ਮੁੱਖ ਮੰਤਰੀ ਨੂੰ ਅੱਜ ਵੀ ਜੇ ਉਹ ਗੁੰਡਾ ਜੀ ਤਾਂ ਤਿੰਨ ਸੌ ਸੱਤ ਦਾ ਪਰਚਾ ਦਰਜ ਹੈ, ਤੁਸੀਂ ਕਹਿੰਦੇ ਹੋ ਦੂਜਿਆਂ ਨੇ ਗੈਂਗਸਟਰਵਾਦ ਵਧਾਇਆ, ਕੀ ਆਮ ਆਦਮੀ ਪਾਰਟੀ ਗੈਂਗਸਟਰਵਾਦ ਵਧਾ ਨਹੀਂ ਰਹੀ? ਤਿੰਨ ਸੌ ਸੱਤ ਦੇ ਪਰਚੇ ਦਾ ਮੁਲਜ਼ਮ ਇਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਆਮ ਆਦਮੀ ਪਾਰਟੀ ਖਾਤਰ ਵੋਟਾਂ ਮੰਗਦਾ ਹੋਵੇ। ਅਫਸੋਸ ਆ ਸਾਨੂੰ ਇਸ ਗੱਲ ਤੇ। ਇਸ ਤੋਂ ਬਿਨਾਂ ਹੋਰ ਉਹਨਾਂ ਨੇ ਵਾਅਦੇ ਕੀਤੇ ਸੀ ਆਮ ਲੋਕਾਂ ਨਾਲ ਵੀ ਅਸੀਂ ਤਾਂ ਚੁਟਕੀ ਨਾਲ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਅਸੀਂ ਅੱਜ ਪੁੱਛਣਾ ਕਿਉਂ ਦਿੱਤੇ, ਅਸੀਂ ਅੱਜ ਪੁੱਛਣਾ ਵੀ ਖੇਤੀ ਨੀਤੀ ਕਿਉਂ ਨਹੀਂ ਬਣੀ, ਜਦੋਂ ਕਿ ਚਾਰ ਪੰਜ ਜਥੇਬੰਦੀਆਂ ਨੇ ਇਹਨਾਂ ਦੇ ਸੱਦੇ ਤੇ ਅਸੀਂ ਖੇਤੀ ਨੀਤੀ ਦੇ ਵਿੱਚ ਯੋਗਦਾਨ ਕੀ ਪਾ ਸਕਦੇ ਹਾਂ, ਇਹਨਾਂ ਨੂੰ ਮੰਗ ਪੱਤਰ ਦਿੱਤੇ ਹੋਏ ਆ ਸਾਡੇ। ਪਰ ਅਫਸੋਸ ਇਸ ਗੱਲ ਦਾ, ਮੇਰੇ ਕੋਲੇ ਆਹ ਲਿਖਿਆ ਹੋਇਆ ਤੁਸੀਂ ਪੜ੍ਹ ਲਓ ਪੱਤਰਕਾਰ, ਜਿਹੜੀ ਖੇਤੀ ਨੀਤੀ ਬਣਾਉਣ ਵਾਸਤੇ ਆਹ ਅੰਗਰੇਜ਼ੀ ਦੇ ਅਖਬਾਰ 'ਚ ਖਬਰ ਲੱਗੀ ਹੋਈ ਹੈ। ਕਿਹੜਾ ਅਖਬਾਰ ਹੈ ਇਹ? ਦਾ ਟ੍ਰਿਬਿਊਨ। ਦਾ ਟ੍ਰਿਬਿਊਨ ਦੇ ਵਿੱਚ ਖਬਰ ਲੱਗੀ ਆ ਵੀ ਜਿਹੜਾ ਖੇਤੀ ਨੀਤੀ ਬਣਾਉਣ ਵਾਸਤੇ ਬਾਹਰਲੀ ਕੰਪਨੀ ਨੂੰ ਕਿੰਨੇ ਕਰੋੜਾਂ 'ਚ, ਹਾਂ ਪੰਜ ਕਰੋੜ ਪੈਂਹਠ ਲੱਖ, ਪੰਜ ਕਰੋੜ ਪੈਂਹਠ ਲੱਖ ਦੇ ਵਿੱਚ ਉਹਨੂੰ ਸਰਵਾ ਕਰਨ ਦਾ ਠੇਕਾ ਦਿੱਤਾ ਵਿਦੇਸ਼ੀ ਕੰਪਨੀ ਨੂੰ।
ਪੰਜ ਪੁਆਇੰਟ ਪੈਂਹਠ।
ਕੀ ਇਹ ਕੰਪਨੀ ਕਾਰਪੋਰੇਟ ਘਰਾਣਿਆਂ ਦੀ ਨਹੀਂ ਹੈ? ਜਿਹੜੀ ਇਹ ਖੇਤੀ ਨੀਤੀ ਬਣਾਊਗੀ ਉਹ ਪੰਜਾਬ ਦੇ ਕਿਸਾਨਾਂ ਦੇ ਰਾਸ ਆਊਗੀ? ਨਹੀਂ, ਉਹਦੇ 'ਚ ਵੀ ਕਾਰਪੋਰੇਟ ਘਰਾਣੇ ਲੁੱਟ ਕਰਨਗੇ। ਇਹਨਾਂ ਦੇ ਮਤਲਬ ਮੰਤਰੀ, ਖੇਤੀਬਾੜੀ ਮੰਤਰੀ ਨੂੰ ਸਾਡੇ ਸੂਬਾ ਕਮੇਟੀ ਦੇ ਆਗੂਆਂ ਨੇ ਮਾਨਸਾ ਦੇ ਵਿੱਚ ਸਵਾਲ ਕੀਤਾ, ਉਹ ਕਹਿੰਦੇ ਇਹੋ ਜਿਹੀ ਕੋਈ ਗੱਲ ਨਹੀਂ। ਜੇ ਕੋਈ ਇਹੋ ਜਿਹੀ ਗੱਲ ਨਹੀਂ, ਤੁਸੀਂ ਪੱਤਰਕਾਰ ਭਾਈਚਾਰਾ ਖੜੇ ਹੋ, ਆਹ ਇੱਕ ਜ਼ਿੰਮੇਵਾਰ ਅਖਬਾਰ ਦੀ ਖਬਰ ਹੈ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਦੀ, ਦਾ ਟ੍ਰਿਬਿਊਨ ਦੀ, ਇਹਦਾ ਜਵਾਬ ਦੇਣ ਉਹ ਵੀ ਇਹ ਖਬਰ ਝੂਠੀ ਆ ਜਾਂ ਫਿਰ ਲੋਕਾਂ ਨਾਲ ਧੋਖਾ ਕੀਤਾ ਜਾ ਰਿਹਾ। ਇਹੋ ਜਿਹੇ ਸਵਾਲਾਂ ਨੂੰ ਲੈ ਕੇ ਅਸੀਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨ ਦੀ ਰੱਖੀ ਆ। ਪ੍ਰਸ਼ਾਸਨ ਕਹਿੰਦਾ ਗੱਲ ਕਰਾਵਾਂਗੇ, ਕੀ ਕਰਾਉਂਦਾ ਉਹ ਅਗਲਾ ਸਵਾਲ ਹੈ।
ਤੁਸੀਂ ਅੱਗੇ ਜਾਣਾ ਸੀ, ਤੁਹਾਨੂੰ ਇੱਥੇ ਹੀ ਰੋਕ ਲਿਆ, ਕੀ ਅੱਗੇ ਵਧੋਗੇ?
ਜੇ ਮੁੱਖ ਮੰਤਰੀ ਅੱਗੇ ਜਾਊਗਾ ਫਿਰ ਅਸੀਂ ਅੱਗੇ ਜਾਵਾਂਗੇ, ਕੋਈ ਗੱਲ ਨਹੀਂ।
ਇਹ ਕਹਿੰਦੇ ਥੋੜੀ ਗ੍ਰਿਫਤਾਰੀਆਂ ਕਰਾਂਗੇ, ਬੱਸ ਖੜੀ ਆ।
ਗ੍ਰਿਫਤਾਰੀ ਜਦੋਂ ਸਾਡੇ ਦੁੰਨੀ ਹੱਥੀ ਲੱਡੂ ਆ। ਇਹਨਾਂ ਦੀ ਜਿਹੜੀ ਹੈਗੀ ਆ, ਜਿਹੜੀ ਬੋਲਣ ਦਾ ਹੱਕ ਹੈ, ਕਹਿੰਦੇ ਅਸੀਂ ਦਿੰਦੇ ਆ, ਮੋਦੀ ਨਹੀਂ ਦਿੰਦਾ, ਉਹ ਨੰਗਾ ਹੋ ਜਾਊਗਾ। ਨਾ ਤਾਂ ਅਸੀਂ ਗ੍ਰਿਫਤਾਰੀਆਂ ਪਹਿਲੀ ਵਾਰੀ ਦੇਣੀਆਂ, ਨਾ ਅਸੀਂ ਡਾਂਗਾਂ ਪਹਿਲੀ ਵਾਰੀ ਖਾਣੀਆਂ। ਇਹ ਤਾਂ ਪਰਦਾ ਚਾਕ ਹੋਊਗਾ, ਅਸਲ ਲੋਕਾਂ ਨੂੰ ਪਤਾ ਲੱਗ ਜੂਗਾ ਸਰਕਾਰ ਆਮ ਆਦਮੀ ਦੀ ਆ ਕਿ ਖਾਸ ਆਦਮੀਆਂ ਦੀ ਬਣ ਗਈ ਆ।
ਜਿਹੜਾ ਮੂਸੇਵਾਲੇ ਦਾ ਕਾਤਲ ਸੀ, ਕਹਿੰਦੇ ਉਹ ਵੀ ਮੀਤ ਹੇਰ ਦੀ ਕੰਪੇਨ 'ਚ ਪ੍ਰਚਾਰ ਕਰ ਰਿਹਾ ਹੈਗਾ।
ਦੇਖੋ, ਉਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਇਹ ਕਹਿੰਦਾ ਜਿਹੜਾ ਸਾਡੇ ਕਿਸਾਨਾਂ ਦਾ ਕਾਤਲ ਆ, ਜਿਹਨੇ ਗੱਡੀ ਚੜਾਈ ਆ ਸਾਡੇ ਲਖੀਮਪੁਰ ਖੀਰੀ ਮਾਨਸਾ 'ਚ ਬਣਾਇਆ, ਉਹ ਇਹਨਾਂ ਦੇ ਨਾਲ ਜ਼ਰੂਰ ਹੈਗਾ।
ਨਹੀਂ, ਦੂਜੇ ਦੇ ਹੱਕ ਵਾਸਤੇ ਨਹੀਂ ਕਿਸਾਨ ਲੜਦੇ, ਜਿਹੜਾ ਮੂਸੇਵਾਲੇ ਦਾ।
ਜੇ ਲੜਦੇ ਜਾਂ ਸਾਨੂੰ ਉਸ ਗੱਲ ਦਾ ਤੱਥ ਨਹੀਂ ਪਤਾ, ਸਾਡੇ ਮੂੰਹ 'ਚ ਨਾ ਨਾ ਪਾਓ, ਸਾਨੂੰ ਕਿਹੜਾ, ਅਸੀਂ ਕਿਹੜਾ ਦੇਖਿਆ ਵੀ ਗਿਆ ਕਿ ਨਹੀਂ।
ਜੇ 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 ਮੇਅਰ ਸਾਹਿਬ, ਜੇ ਅੱਜ ਇੱਥੇ ਗੱਲ ਨਾ ਸੁਣੀ, ਮੁਲਾਕਾਤ ਨਾ ਕਰਨ ਦਿੱਤੀ, ਤਾਂ ਕੁਲਰੀਆਂ ਦੇ ਮਾਮਲੇ ਤੇ ਇਹ ਵਿਰੋਧ ਚੋਣ ਮੁਹਿੰਮ ਦੇ ਦੌਰਾਨ ਪਿੰਡ ਪਿੰਡ ਜਾ ਸਕਦਾ ਹੈ?
ਹਾਂਜੀ, ਮਾਨਸਾ 'ਚ ਤਾਂ ਅਸੀਂ ਠੋਕ ਵਜਾ ਕੇ ਕਰਾਂਗੇ, ਮਾਨਸਾ 'ਚ ਤੇ ਬਰਨਾਲੇ 'ਚ ਅਸੀਂ ਠੋਕ ਵਜਾ ਕੇ ਕਰਾਂਗੇ ਜਿੰਨਾ ਚਿਰ ਉਹ ਮਸਲਾ, ਕਿਉਂਕਿ ਮਸਲਾ ਜਾਇਜ਼ ਆ, ਉਹ ਪ੍ਰਸ਼ਾਸਨ ਮੰਨ ਚੁੱਕਿਆ, ਡੀਸੀ ਸਾਹਿਬ ਮੰਨ ਚੁੱਕਿਆ ਵੀ ਹਾਂ ਸਿਰਫ ਇੱਕ ਦਰੁਸਤੀ ਕਰਨ ਵਾਲੀ ਆ, ਕੋਈ ਮਤਲਬ ਪਟਵਾਰੀ ਤੋਂ ਇੱਕ ਮਤਲਬ ਗਲਤੀ ਹੋਈ ਹੋਈ ਹੈ, ਉਹ ਦਰੁਸਤੀ ਕਰਨੀ ਤਹਿਸੀਲਦਾਰ ਨੇ ਕਰਨੀ ਹੈ, ਪਰ ਇਹ ਸਿਆਸੀ ਲੀਡਰ ਆ ਜਿਹੜੇ, ਇਹ ਤਹਿਸੀਲਦਾਰ ਨੂੰ ਕਰਨ ਨਹੀਂ ਦਿੰਦੇ। ਗੱਲ ਤਾਂ ਇੰਨੀ ਹੋਈ ਆ, ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ, ਉਹਦੀ ਗ੍ਰਿਫਤਾਰੀ ਦੀ ਗੱਲ ਆ, ਮਸਲਾ ਹੱਲ ਹੋ ਸਕਦਾ, ਪਰ ਜੇ ਇਹਨਾਂ ਨੇ ਜ਼ਿਆਦਾ ਵਧਾ ਕੇ ਦੇਖਣਾ ਉਹ ਇਹਨਾਂ ਦੀ ਮਰਜ਼ੀ ਆ।
ਕੀ ਲੱਗਦਾ ਨਹੀਂ ਵੀ ਆਹ ਜਿਹੜਾ ਇਹਨਾਂ ਨੂੰ ਅਮ, ਖਮਿਆਜਾ ਜਿਹੜਾ ਹੈਗਾ ਇਸ ਇਲੈਕਸ਼ਨਾਂ ਦੇ ਵਿੱਚ ਭੁਗਤਣਾ ਪਊਗਾ? ਜਿਵੇਂ ਕਹਿੰਦੇ ਤੇਰਾਂ ਸੀਟਾਂ, ਤੇਰਾਂ ਸੀਟਾਂ ਸਾਨੂੰ ਆਉਣਗੀਆਂ, ਆਮ ਆਦਮੀ ਪਾਰਟੀ ਕਹਿ ਰਹੀ ਹੈ।
ਵੀ ਸਾਡੇ ਵੱਲੋਂ ਤਾਂ ਭਾਵੇਂ ਭਾਰਤ ਦਾ ਪ੍ਰਧਾਨ ਮੰਤਰੀ ਵੀ ਭਗਵੰਤ ਮਾਨ ਬਣ ਜੇ ਲੈ ਲੈ, ਸਾਡਾ ਕੰਮ ਆ ਜਿਹੜਾ ਅਸੀਂ ਉਹ ਕਰੀ ਜਾਂਦੇ ਆ। ਜਿਹੜਾ ਝੂਠ ਜ਼ਬਾਨ ਬੋਲਦੇ ਅਸੀਂ ਤਾਂ ਨੰਗਾ ਕਰਨਾ ਇਹਨਾਂ ਨੂੰ, ਅਸੀਂ ਕਰ ਰਹੇ ਹਾਂ।